ਬੱਚਿਆਂ ਦੀ ਇੱਕ ਗੱਡੀ ਸਕੂਲ ਬੱਸ ਫਸੀ ਹੋਈ ਸੀ ਜਾਮ ਦੇ ਵਿੱਚ, ਜਿਸ ਨੂੰ ਕਿ ਕਢਾਇਆ ਜਾ ਰਿਹਾ ਹੈ। ਕਿਵੇਂ ਦੇਖਦੇ ਹੋ, ਬੱਚਿਆਂ ਦੀ ਗੱਡੀ ਫਸੀ ਹੋਈ ਸੀ, ਉਹਨਾਂ ਨੂੰ ਕਢਾਉਣ ਲੱਗੇ ਹੋ?
ਦੇਖੋ ਜੀ, ਅਸੀਂ ਸਾਰੇ ਪਾਸੇ ਹੈਲਪ ਕਰ ਰਹੇ ਹਾਂ ਜੀ, ਐਂਬੂਲੈਂਸ ਵੀ ਕੱਢੀ ਜਾ ਰਹੀ ਹੈ।
ਪੰਜਾਬ ਦੇ ਵਿੱਚ ਬੇਸ਼ੱਕ ਕਿਸਾਨਾਂ ਨੂੰ ਧਰਨੇ ਬੜੇ ਲਾਉਣੇ ਪੈਂਦੇ ਆ, ਮੁਸ਼ਕਲਾਂ ਕਿਸਾਨਾਂ ਦੀ ਬਣੀਆਂ ਰਹਿੰਦੀਆਂ, ਪਰ ਫਿਰ ਵੀ ਇਨਸਾਨੀਅਤ ਇਸ ਸਭ ਦੇ ਵਿੱਚ ਜਿਉਂਦਾ ਰਹਿੰਦੀ ਆ, ਕਿਉਂਕਿ ਆ ਕਾਫੀ ਦੇਰ ਤੋਂ ਇੱਥੇ ਧਰਨਾ ਲੱਗੇ ਹੋਣ ਤੋਂ ਬਾਅਦ ਬੱਚਿਆਂ ਦੀ ਇੱਕ ਗੱਡੀ ਸਕੂਲ ਬੱਸ ਫਸੀ ਹੋਈ ਸੀ ਜਾਮ ਦੇ ਵਿੱਚ, ਜਿਸ ਨੂੰ ਕਿ ਕਢਾਇਆ ਜਾ ਰਿਹਾ। ਸੋ ਕਾਫੀ ਦੇਰ ਤੋਂ ਛੋਟੇ ਛੋਟੇ ਬੱਚੇ ਜਿਹੜੇ ਫਸੇ ਹੋਏ ਸੀ।
ਕਿਸਾਨ ਸਾਡੇ।
ਹੂੰ ਕਿਵੇਂ ਦੇਖਦੇ ਹੋ, ਬੱਚਿਆਂ ਦੀ ਗੱਡੀ ਫਸੀ ਹੋਈ ਸੀ, ਉਹਨਾਂ ਨੂੰ ਕਢਾਉਣ ਲੱਗੇ ਹੋ?
ਦੇਖੋ ਜੀ, ਅਸੀਂ ਸਾਰੇ ਪਾਸੇ ਹੈਲਪ ਕਰ ਰਹੇ ਹਾਂ ਜੀ, ਐਂਬੂਲੈਂਸ ਵੀ ਕੱਢੀ ਜਾ ਰਹੀ ਹੈ। ਠੀਕ ਹੈ ਜੀ, ਸਾਡੇ ਨਾਲ ਵੀ ਪਬਲਿਕ ਕੋਆਪਰੇਟ ਕਰੇ। ਹਾਂਜੀ।
ਕਰ ਰਹੇ ਹੋ ਤੁਸੀਂ, ਮਤਲਬ ਕਿਸੇ ਨੂੰ ਦਿੱਕਤ ਨਾ ਆਵੇ। ਸੋ ਬੱਚਿਆਂ ਦੀ ਗੱਡੀ ਹੈ ਜਿਹੜੀ ਕਾਫੀ ਦੇਰ ਤੋਂ ਫਸੀ ਹੋਈ ਸੀ ਜਾਮ ਦੇ ਵਿੱਚ, ਬੱਚਿਆਂ ਦੀ ਗੱਡੀ ਨੂੰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਛੁੱਟੀ ਦਾ ਟਾਈਮ ਸੀ, ਧਰਨਾ ਇਸ ਸਮੇਂ ਲੱਗਿਆ ਸੀ ਮੰਡੀਆਂ ਦੇ ਵਿੱਚੋਂ ਫਸਲ ਨਾ ਚੱਕੀ ਹੋਣ ਕਰਕੇ। ਸੋ ਪ੍ਰਾਇੋਰਟੀ ਦੇ ਤੌਰ ਤੇ ਜਿਹੜੀ ਇਹ ਬੱਚਿਆਂ ਦੀ ਗੱਡੀ ਹੈ, ਇਸ ਨੂੰ ਕਿਸਾਨਾਂ ਵੱਲੋਂ ਕੱਢਿਆ ਗਿਆ ਤਾਂ ਕਿ ਬੱਚੇ ਲੇਟ ਨਾ ਹੋਣ। ਬੱਚੇ ਵੀ ਖੁਸ਼ ਨਜ਼ਰ ਆ ਰਹੇ ਆ। ਤੇ ਇਹ ਆਪਣੇ ਆਪ ਦੇ ਵਿੱਚ ਪੰਜਾਬ ਦੀ ਇੱਕ ਖਾਸ ਤਸਵੀਰ ਹੈ, ਜਿੱਥੇ ਕਿ ਜੇਕਰ ਆਪਣੇ ਹੱਕਾਂ ਦੇ ਲਈ ਮੁਜ਼ਾਹਰੇ ਵੀ ਕੀਤੇ ਜਾਂਦੇ ਆ ਤਾਂ ਫਿਰ ਉੱਥੇ ਜਿਹੜੀ ਇਨਸਾਨੀਅਤ ਉਸ ਨੂੰ ਵੀ ਜਿੰਦਾ ਰੱਖਿਆ ਜਾਂਦਾ। ਬੇਸ਼ੱਕ ਪ੍ਰਦਰਸ਼ਨ ਆਪਣਾ ਜਾਰੀ ਹੈ ਕਿਸਾਨਾਂ ਦਾ, ਪਰ ਜਿਹੜੀ ਬੱਚਿਆਂ ਦੀ ਗੱਡੀ ਫਸੀ ਹੋਈ ਸੀ ਉਸ ਨੂੰ ਕਿਸਾਨਾਂ ਵੱਲੋਂ ਰਾਹ ਦਿੱਤਾ ਗਿਆ। ਇਸੇ ਤਰ੍ਹਾਂ ਐਂਬੂਲੈਂਸ ਜਾਂ ਕੋਈ ਮਰੀਜ਼ ਦੁਖੀ ਆਂਦਾ ਹੈ ਤਾਂ ਉਸ ਨੂੰ ਰਸਤਾ ਦੇ ਕੇ ਇੱਥੋਂ ਕਿਸਾਨਾਂ ਦੇ ਵੱਲੋਂ ਕੱਢਿਆ ਜਾਂਦਾ, ਜੋ ਕਿ ਆਪਣੇ ਆਪ ਵਿੱਚ ਪੰਜਾਬ ਦੀ ਖਾਸੀਅਤ ਹੈ।
ਪ੍ਰਬੰਧ ਪੂਰੀ ਤਰ੍ਹਾਂ ਦੇ ਨਾਲ ਠੀਕ ਨੇ, ਪਰ ਇਹ ਅੱਜ ਫਿਰ ਜਾਮ ਲੱਗ ਗਿਆ, ਅੱਜ ਫਿਰ ਕਿਸਾਨ ਪਰੇਸ਼ਾਨ ਹੋ ਰਹੇ ਆ, ਕਿੱਥੇ ਪ੍ਰਬੰਧ ਖੜੇ ਨੇ?
ਬਿਲਕੁਲ, ਸਾਡੇ ਵੱਲੋਂ ਐਕਚੁਅਲੀ ਮੈਂ ਤੁਹਾਨੂੰ ਫਿਰ ਉਹੀ ਗੱਲ ਕਹਿ ਰਿਹਾ ਹੈਗਾ ਕਿ we are doing everything we can in our capacity. Honourable Deputy Commissioner sir is round the clock monitoring the situation. We have had endless rounds of meetings ਤੇ ਅਸੀਂ ਸ- ਜਿੰਨੇ ਵੀ ਸਟੇਕ ਹੋਲਡਰਸ ਹੈਗੇ ਨੇ, ਇਹਨਾਂ ਸਾਰਿਆਂ ਦੇ ਕੰਸਰਨਸ ਨੂੰ ਐਡਰੈਸ ਕਰ ਰਹੇ ਹਾਂ। ਫਿਲਹਾਲ ਇਹਨਾਂ ਜਿਹੜੇ ਤਿੰਨ ਪ੍ਰਾਇਮਰੀ ਕੰਸਰਨ ਜਿਹੜੇ ਤਿੰਨ ਪ੍ਰਾਇਮਰੀ ਕੰਸਰਨਸ ਹੈਗੇ ਨੇ, ਇੱਕ ਵਾਰ ਅਸੀਂ ਉਹ ਐਡਰੈਸ ਕਰ ਲਈਏ, because ਉਹਨਾਂ ਕੰਸਰਨਸ ਦੇ ਨਾਲ ਐਟਲੀਸਟ ਪ੍ਰੋਕਿਉਰਮੈਂਟ ਸੀਜ਼ਨ ਦੀ ਜਿਹੜੀ ਸਟਾਰਟਿੰਗ ਆ, ਉਹਨੂੰ ਇੱਕ ਵਧੀਆ ਹੈਡ ਸਟਾਰਟ ਮਿਲ ਜਾਊ।
ਇਹ ਕਹਿੰਦੇ ਬਾਰਦਾਨਾ ਤੱਕ ਨਹੀਂ ਹੈ ਮੰਡੀਆਂ ਦੇ ਵਿੱਚ।
ਮੈਂ ਇੱਕ ਵਾਰ ਜਾ ਕੇ ਚੈੱਕ ਕਰ ਲੈਣਾ, ਕੱਲੀ ਕੱਲੀ ਸ਼ਾਪ ਚੈੱਕ ਕਰਕੇ I'll revert back to you.